ਅੱਜ ਅ, ਅਸੀਂ ਅ, ਜੋ ਪਿਛਲੇ ਦਿਨੀ ਪ੍ਰਤਾਪ ਸਿੰਘ ਬਾਜਵਾ ਨੇ ਜੰਡਿਆਲਾ ਗੁਰੂ ਦੇ ਵਿੱਚ ਬਿਆਨ ਦਿੱਤੇ ਨੇ, ਸਾਡੇ ਪਿਤਾ ਪੁਰਖੀ ਕਿੱਤੇ ਨੂੰ ਜਿਹੜਾ ਆ ਉਹ ਟਾਰਗੇਟ ਕੀਤਾ ਆ। ਸਾਨੂੰ ਉਸ ਦੇ ਆਧਾਰ ਤੇ ਕਿ ਬੈਂਡ ਵਜਾਉਣ ਵਾਲੇ, ਇਹਨਾਂ ਦਾ ਬੈਂਡ ਵਜਾ ਦਿਆਂਗੇ। ਦੇਖੋ, ਮੈਂ ਮੈਂ ਅੱਜ ਵੀ ਮਾਣ ਕਰਦਾ ਇਸ ਗੱਲ ਤੇ ਕਿ ਮੈਂ ਬੈਂਡ ਵਜਾਉਣ ਵਾਲਿਆਂ ਦਾ ਪੁੱਤ ਹਾਂ। ਮੈਂ ਮੈਨੂੰ ਕੋਈ ਮੈਂ ਤੇ ਆਪਦੀਆਂ ਇੰਟਰਵਿਊਜ਼ ਕਿਹਾ, ਤੁਸੀਂ ਕਈਆਂ ਨੇ ਮੇਰੀ ਇੰਟਰਵਿਊ ਕੀਤੀ ਹੋਊਗੀ ਪਹਿਲਾਂ, ਅੱਜ ਹੀ ਨਹੀਂ ਕੀਤੀ ਹੋਊਗੀ, ਜਦੋਂ ਤੋਂ ਮੈਂ ਮੰਤਰੀ ਬਣਿਆ ਉਦੋਂ ਤੋਂ ਹੀ ਕੀਤੀ ਹੋਊਗੀ। ਮੈਂ ਤੇ ਸਭ ਨੂੰ ਦੱਸਦਾ, ਹਰ ਇੱਕ ਨੂੰ ਕੀਤਾ, ਹੱਥੀਂ ਕੰਮ ਕੀਤਾ, ਹੱਥੀਂ ਕਿਰਤ ਕਰਕੇ ਇੱਥੋਂ ਤੱਕ ਪਹੁੰਚੇ ਆ। ਮੈਂ ਤਾਂ ਪਹਿਲਾਂ ਅ, ਅਧਿਆਪਕ ਸੀਗਾ, ਫਿਰ ਮੈਂ ਪੀਸੀਐਸ ਦਾ ਐਗਜ਼ਾਮ ਕਲੀਅਰ ਕੀਤਾ, ਫਿਰ ਮੈਂ ਜੌਬ ਛੱਡ ਦਿੱਤੀ ਕਿਉਂਕਿ ਮੈਨੂੰ ਪਤਾ ਮੇਰੇ ਸਮਾਜ ਨੂੰ ਅ, ਨੌਕਰੀ ਦੇ ਵਿੱਚ ਰਹਿ ਕੇ ਨਹੀਂ ਚੱਕਿਆ ਜਾ ਸਕਦਾ। ਮੈਂ ਰਾਜਨੀਤੀ ਦਾ ਰੁਖ ਕਰ ਲਿਆ। ਰਾਜਨੀਤੀ ਦੇ ਵਿੱਚ ਇੱਕ ਵਾਰੀ ਮੈਂ ਨਹੀਂ ਵੀ ਜਿੱਤ ਪਾਇਆ, ਮੈਂ ਲੋਕਾਂ ਦੇ ਵਿੱਚ ਰਿਹਾ। ਬਾਈ ਦੇ ਵਿੱਚ ਲੋਕਾਂ ਨੇ ਮੈਨੂੰ ਵੱਡੇ ਮਾਰਜਨ ਦੇ ਨਾਲ ਜਿਤਾਤਾ। ਅਰਵਿੰਦ ਕੇਜਰੀਵਾਲ ਸਾਹਿਬ ਨੇ, ਭਗਵੰਤ ਮਾਨ ਸਾਹਿਬ ਨੇ ਮੈਨੂੰ ਕੈਬਨਿਟ ਦੇ ਵਿੱਚ ਸ਼ਾਮਲ ਕਰ ਲਿਆ ਔਰ ਮੈਂ ਆਪਣਾ ਕੰਮ ਜਿਹੜਾ ਬਾਖੂਬੀ ਉਦੋਂ ਉਦੋਂ ਤੋਂ ਹੀ ਜਿਹੜਾ ਉਹ ਕਰੀ ਜਾ ਰਿਹਾ। ਤੇ ਇੱਕ ਇੱਕ ਰੈਲੀ ਦੇ ਵਿੱਚ ਜਾ ਕੇ ਕਹਿਣਾ ਇਹ ਬੈਂਡ ਵਾਜੇ ਵਾਲਿਆਂ ਦਾ ਮੁੰਡਾ ਕਿੱਥੋਂ ਆ ਗਿਆ ਜੀ? ਕਿਉਂਕਿ ਇੱਕ ਬੈਂਡ ਵਾਜੇ ਵਾਲੇ ਦਾ ਮੁੰਡਾ ਕੋਈ ਮੰਤਰੀ ਨਹੀਂ ਬਣ ਸਕਦਾ, ਵਿਧਾਇਕ ਨਹੀਂ ਬਣ ਸਕਦਾ? ਇਹਦਾ ਮਤਲਬ ਇਹ ਆ ਕਿ ਸਿਰਫ ਇਹ ਧਨਾ ਧਨਾਢ ਜਿਹੜੇ ਬੰਦੇ ਨੇ ਉਹਨਾਂ ਦੀ ਰਾਜਨੀਤੀ ਰਹਿ ਗਈ ਆ। ਇਹ ਤੇ ਲੋਕਾਂ ਨੇ ਦੇਖਣਾ ਹੈ ਕਿ ਅਸੀਂ ਅ, ਅ, ਸਫਾਈ ਵਾਲੇ ਦਾ ਮੁੰਡਾ ਬਣਾਉਣਾ ਹੈ, ਅਸੀਂ ਕੋਈ ਅ, ਜਿਹੜਾ ਬੈਂਡ ਵਾਲੇ ਦਾ ਮੁੰਡਾ ਬਣਾਉਣਾ, ਅਸੀਂ ਕਿ- ਕਿਸੇ ਕਿਰਤੀ ਦਾ ਬਣਾਉਣਾ, ਕਿਸੇ ਮਜ਼ਦੂਰ ਦਾ ਬਣਾਉਣਾ। ਅਸੀਂ ਐਵੇਂ ਤਾਂ ਨਹੀਂ ਆਏ। ਪੱਚੀ ਹਜ਼ਾਰ ਤੋਂ ਵੱਧ ਵੋਟਾਂ ਦੀ ਲੀਡ ਦੇ ਨਾਲ ਜਿੱਤ ਕੇ ਆਏ ਆ ਔਰ ਉੱਥੇ ਜਾ ਕੇ ਸਾਡੇ ਉੱਤੇ ਇੰਨੀ ਭੱਦੀ ਸ਼ਬਦਾਵਲੀ ਜਿਹੜੀ ਆ ਉਹ ਵਰਤੀ ਜਾ ਰਹੀ ਆ। ਔਰ ਡਾਕਟਰ ਅ, ਜਿਹੜੇ ਅ, ਹੈਗੇ ਨੇ ਰਾਜਾ ਵੜਿੰਗ ਪ੍ਰਧਾਨ ਨੇ ਜਿਹੜੇ, ਉਹ ਸਾਹਮਣੇ ਬੈਠੇ ਬੰਦਿਆਂ ਨੂੰ ਸ਼ਰੇਆਮ ਕਹਿ ਰਹੇ ਨੇ, ਸ਼ਰੇਆਮ, ਕਿ ETO ਦੀ ਧੌਣ ਮਰੋੜ ਦਿਓ, ਤਿੰਨ ਮਿੰਟ ਲੱਗਦੇ ਆ। ਦੱਸੋ, ਇਹ ਇਹ ਲਾਅ ਐਂਡ ਆਰਡਰ the situation ਠੀਕ ਕਰਨ ਕਰਨ ਤੇ ਤੁਲੇ ਹੋਏ ਨੇ? ਇਹ ਕਾਹਦੇ ਲਾਅ ਐਂਡ ਆਰਡਰ ਤੇ ਸਵਾਲ ਉਠਾਉਂਦੇ ਨੇ? ਇਹ ਤੇ ਖੁਦ law and order the situation Punjab ਦੇ ਵਿੱਚ ਖਰਾਬ ਕਰਨ ਦੇ ਉੱਤੇ ਤੁਲੇ ਹੋਏ ਨੇ।
ਲੀਗਲ ਲੀਗਲ
ਲੀਗਲ ਤੇ ਦੇਖੋ ਜੀ, ਆਪਾਂ ਦੇਖਾਂਗੇ। ਉਹ ਅ, ਜੋ, ਅ, ਅਸੀਂ ਉਹਨਾਂ ਨੂੰ ਅ, ਚੌਵੀ ਘੰਟੇ ਦਾ ਅਲਟੀਮੇਟਮ ਦਿੱਤਾ ਹੋਇਆ ਹੈ, ਚਾਹੇ ਤੇ ਸਾਡੀ ਅ, ਪੂਰੀ ਸਮਾਜ ਤੋਂ ਮਾਫੀ ਮੰਗ ਲੈਣ, ਨਹੀਂ ਤੇ ਫਿਰ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਅੱਜ ਬੜੇ ਹੀ ਸ਼ਾਰਟ ਨੋਟਿਸ ਤੇ ਜੋ ਸੱਦਾ ਦਿੱਤਾ ਗਿਆ ਪ੍ਰੋਟੈਸਟ ਦਾ, ਜੋ ਪ੍ਰਦਰਸ਼ਨ ਹੈਗਾ ਪ੍ਰਤਾਪ ਬਾਜਵਾ, ਵੜਿੰਗ ਉਹਨਾਂ ਦੇ ਖਿਲਾਫ, ਜੋ ਕਿ ਉਹਨਾਂ ਨੇ ਬਹੁਤ ਹੀ ਅ, ਮਾੜੀ ਸ਼ਬਦਾਵਲੀ ਵਰਤੀ ਸਾਡੇ ਜਿਹੜੇ ਸੀਨੀਅਰ ਲੀਡਰ ਨੇ ETO ਸਾਹਿਬ, ਸਾਡੇ ਸੂਝਵਾਨ ਮੰਤਰੀ ਨੇ ETO ਸਾਹਿਬ, ਇੱਕ ਗ੍ਰੈਜੂਏਟ, ਪੋਸਟ ਗ੍ਰੈਜੂਏਟ ETO, ਤੇ ਉਹਨਾਂ ਦੇ ਖਿਲਾਫ ਜੋ ਉਹਨਾਂ ਦੀ ਮਾਨਸਿਕਤਾ ਦਿਖਾਈ ਹੈ, ਸਪੈਸ਼ਲੀ ਐਸਸੀ ਸਮਾਜ ਵਾਸਤੇ, ਦਲਿਤ ਭਾਈਚਾਰੇ ਵਾਸਤੇ, ਉਸ ਦੇ ਸੰਬੰਧ ਵਿੱਚ ਅੱਜ ਪ੍ਰੋਟੈਸਟ ਰੱਖਿਆ ਹੈਗਾ। ਤੇ ਮੈਂ ਕਹੂੰਗਾ ਕਿ ਬੜੀ ਮਾੜੀ ਗੱਲ ਆ, ਬੜੀ ਮਾੜੀ ਸੋਚ ਦਾ ਉਹਨਾਂ ਨੇ ਕੀ ਕਹਿੰਦੇ ਮੁਜ਼ਾਹਰਾ ਕੀਤਾ ਹੈਗਾ। ਤੇ ਇਹੋ ਜਿਹੇ ਬੰਦਿਆਂ ਨੂੰ ਜੋ ਕਿ ਆਪਣੇ ਆਪ ਨੂੰ ਕਹਿੰਦੇ ਕਿ ਸਾਨੂੰ ਬੜਾ ਤਜਰਬਾ ਹੋ ਗਿਆ ਪੋਲਿਟਿਕਸ ਵਿੱਚ, ਰਾਜਨੀਤੀ ਵਿੱਚ, ਆਪਣੇ ਆਪ ਨੂੰ ਕਹਿੰਦੇ ਕਿ ਅਸੀਂ ਸੀਐਮ ਕੈਂਡੀਡੇਟ ਵੀ ਮੰਨਦੇ ਹੋਏ ਨੇ, ਤੇ ਉਹਨਾਂ ਵੱਲੋਂ ਇਹੋ ਜਿਹੀ ਸ਼ਬਦਾਵਲੀ ਵਰਤਣੀ ਇੱਕ ਸਿਟਿੰਗ ਐਮਐਲਏ, ਸਿਟਿੰਗ ਮੰਤਰੀ, ਮੌਜੂਦਾ ਸਰਕਾਰ ਦਾ, ਰੂਲਿੰਗ ਪਾਰਟੀ ਦਾ, ਤੇ ਬੜੀ ਮਾੜੀ ਗੱਲ ਆ ਕਿ ਮੈਨੂੰ ਲੱਗਦਾ ਕਿ ਇਹੋ ਜਿਹੇ ਬੰਦਿਆਂ ਨੂੰ, ਇਹੋ ਜਿਹੇ ਲੀਡਰਸ ਨੂੰ ਪ- ਰਾਜਨੀਤੀ ਵਿੱਚ ਰਹਿਣ ਦਾ ਜਾਂ ਪੋਲਿਟਿਕਸ ਕਰਨ ਦਾ ਕੋਈ ਹੱਕ ਨਹੀਂ ਹੈਗਾ ਜੀ।
ਸਾਰੇ ਭਰਾਵਾਂ ਨੂੰ ਮੇਰੀ ਫੇਰ ਬੇਨਤੀ ਆ, ਪਲੀਜ਼ ਬੈਠਣ ਦੀ ਕਿਰਪਾ ਕਰੋ। ਜਿੰਨੇ ਵੀ ਸਾਰੇ ਸਾਥੀ ਖੜੇ ਨੇ, ਕਿਰਪਾ ਕਰਕੇ ਬਹਿ ਜਾਓ ਪਲੀਜ਼।